हेलो गाइस वेलकम टू माय न्यू ब्लॉग आज सवेरे श्री गुरु तेग बहादुर जी दे शहादी दिन दे मौके ते आज हुषारपत नगर कितन गड्या गया संगता ने दूध रोआ के इस नरक युद्ध के विच हिस्सा लिया काफी रौनक लगियां जो जे मेरी वीडियो पहली बार देख रहा है वो मेरे चैनल को सब्सक्राइब कर ले ਤਾਂ ਜੋ ਆਪ ਜੀ ਨੂੰ ਮੇਰੀ ਆਦਤ ਦੀ ਹੋ ਗਈ ਦਿਓ ਦੇਖਣ ਨੂੰ ਮਿਲਦੀ ਆ ਰਿਹਾ ਹੈ ਨਾ ਨਗਰ ਕੀਰਤਨ ਹੁਸ਼ਿਆਰਪੁਰ ਵਿੱਚ ਅੱਜ ਕੱਢਿਆ ਗਿਆ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ੍ਰੀ ਦਿਹਾੜੇ ਦੇ ਮੌਕੇ ਤੇ ਕਾਫੀ ਲੋਨ ਕਰ ਗਿਆ ਹੁਸ਼ਿਆਰਪੁਰ ਦੇ ਅੰਦਰ ਸੰਤਾ ਨੇ ਦੂਰ ਦੂਰੋਂ ਆ ਕੇ ਇਸ ਨਗਰ ਕੀਰਤਨ ਵਿੱਚ ਹਿੱਸਾ ਲਿਆ श्री गुरु तेग बहादुर जी दही दिवस के मौके से अब नर किस का शर्क अंदर आशीर्मत लगे शुभ अंदर संत गुरबाणी का दिन दान गांधी हो ਗੁਰੂ ਤੇਗ ਬਹਾਦਰ ਜੀ ਦੇ ਸਿੱਧੀ ਦੇਖਣੋਂ ਮੇਰੇ ਬਲੋ ਕਟੀ-ਕਟੀ ਪਰ ਨਾਮ ਸਮੂ ਸੰਸਨ ਨੇ ਧੀਰੇ ਧੀਰੇ ਆ ਕੇ ਇਸੇ ਦਰਜੇ ਤੋਂ ਹਿੱਸਾ ਲਿਆ ਹੱਜ ਕਾਫੀ ਹੰਟਾ ਲੱਗੀਆਂ ਹੋਣਾਂ ਅੱਜ ਸਾਹ ਪਰ ਦੇ ਅੰਦਰ गुरू जी पंज प्यारे दर्शन करो जी गुरू जी पंज प्यारे गुरुजी दी पार्टी श्री जनसाधु जी ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਬਣਾਓ ਕਹਾਂ ਆਪ ਹੋਏ ਰੰਗਰੀ ਇਹ ਆਸਮਨ ਵੀ ਤੇ ਜਦ ਲਹਿਰਾ ਜਨ ਸਾਧੂ ਜੀ ਵਿਕਾਸਨ ਕਰਕੇ ਆਪਣਾ ਜੀਵਨ ਸਫਲ ਨਾ ਹੋ ਜੀ ਅੱਜ ਉਹ ਸ਼ਰਪਤ ਸਵੇਰੇ ਸ਼ੀਰੀ ਗੁਰੂ ਤੇਗ ਬਾਦ ਜੀ ਦੇ ਸ਼ੀਰੀ ਦਿਵਸ ਤੇ ਨਰ ਜੋਤੀ ਦੇ ਕੱਢਿਆ ਗਿਆ ਸੰਤਾਂ ਨੇ ਦੂਰ ਦੂਰ ਆ ਕੇ ਇਸ ਨਰ ਜੋਤੀ ਨੇ ਹਿੱਸਾ ਲਿਆ